ਹੈਂ? ਕੋਟੀ ਵੀ ਪਾੜਤੀ। ਹੋਰ ਕਿਹੜੇ ਕਿਹੜੇ ਸੀ?
ਮੈਂ ਇਕੱਲਾ ਹੀ ਆਉਣ ਡਿਆ ਸੀ ਤੇ ਸਾਈਕਲ ਤੇ ਆਹ ਝੋਲਾ ਲੈ ਗਏ ਨਾਲ ਵਿੱਚ ਝੋਲੇ ਲੈ ਗਏ ਤੇ ਵਿੱਚ ਕਾਪੀਆਂ ਸੀ, ਝੋਲੇ ਲੈ ਗਏ ਤੇ ਫਿਰ ਕੱਢਿਆ ਝੋਲੇ ਅੰਦਰੋਂ।
ਪੈਸੇ?
ਪੈਸੇ ਹੈ ਹੀ ਨਹੀਂ ਸੀ ਵਿੱਚ ਤੇ ਕਾਪੀ ਤੇ ਚੈੱਕ ਬੁੱਕ ਸੀ ਵਿੱਚ।
ਕਿਸੇ ਬੰਦੇ ਦੀ ਲੱਤ ਵੀ ਤੋੜੀ ਹੈ ਕਹਿੰਦੇ।
ਸ਼ਿਮਲਾ ਬੀਨ ਲਸਣ।
ਤੇਰੇ ਕੋਲ ਵੀ ਖੋਏ ਪਏ? ਕੀ ਪਏ ਸੀ ਬੰਦੇ ਤੁਹਾਡੇ ਕੋਲੋਂ? ਤਿੰਨ ਜਣੇ ਸੀ? ਪੈਸੇ ਖੋਏ ਆ 1400 ਰੁਪਏ।
ਕੰਤ ਕੁਮਾਰ।
ਨਾਂ ਕੀ ਹੈ?
ਕੰਤ ਕੁਮਾਰ।
ਹੈਂ?
ਕੰਤ ਕੁਮਾਰ।
ਕੀ ਹੋਇਆ ਸੀ? ਕਿੱਥੇ ਪਏ ਆ ਬੰਦੇ?
ਮੈਨੂੰ ਇਹ ਫਾਟਕ ਲੱਗੇ ਪਏ ਆ, ਮੜੀਆਂ ਲੱਗੇ।
ਤੇ ਮਾਰਿਆ ਮੁਰਿਆ ਵੀ ਹੈ?
ਦੋ ਦਾਤਰ ਮਾਰਿਆ, ਮੁੜ ਕੇ ਚਪੇੜਾਂ ਮਾਰੀਆਂ।
ਹਾਂ, ਦਾਤਰ ਕਿੱਥੇ ਵੱਜਿਆ?
ਦਾਤਰ ਮੋਰਾਂ ਦੇ ਮਾਰੇ।
ਹੈਂ?
ਇਹ ਪਿੱਠ ਤੇ ਮਾਰੇ ਮੇਰੇ ਪੁੱਠੇ।
ਤੇ ਇਹ ਉਂਗਲਾਂ ਦੇ?
ਇਹ ਉਂਗਲਾਂ ਤਾਂ ਪਹਿਲੇ ਲੱਗੀ ਦੀ।
ਅੱਛਾ, ਤੇ ਕੀ ਫਿਰ ਪੈਸੇ ਪੂਸੇ ਵੀ ਖੋਏ ਆ?
ਪੈਸੇ ਮੇਰੇ ਝੋਲੇ 'ਚ ਪਏ, ਉਹ ਝੋਲਾ ਤੋਂ ਭੁੱਲ ਗਏ ਤੇ ਝੋਲੇ 'ਚ ਕੱਢ ਕੇ ਲੈ ਗਏ।
ਕਿੰਨੇ ਪੈਸੇ?
1600 ਰੁਪਏ।
ਹਾਂਜੀ।
ਨਾਂ ਕੀ ਹੈ?
ਮੇਰਾ ਨਾਂ ਭੁੱਟੋ ਜੀ।
ਕੀ ਗੱਲ ਹੋਈ ਹੈ?
ਚਿਮਨ ਲਾਲ ਭੁੱਟੋ। ਮੈਂ ਸਾਈਕਲ ਤੇ ਆਉਂਦਿਆ ਤੇ ਬਸ ਬੰਦੇ ਗਾੜੀ ਹੱਥੀਂ ਪੈ ਗਏ ਮੇਰੇ।
ਕੀ ਕਰਦੇ ਹੋ ਤੁਸੀਂ?
ਇਸੇ ਦਿਹਾੜੀ ਇੱਧਰ ਲਾਈ ਦੀ ਆ, ਮੰਡੀ ਲਾਈ ਦੀ ਆ।
ਤੇ ਕਿੱਥੇ ਕੁ ਪਏ ਬੰਦੇ?
IT।
ITI.
ਆਹੋ।
ਤੇ ਹੋਰ ਵੀ ਕਈਆਂ ਨੂੰ ਪਏ ਆ ਸੁਣਿਆ।
ਬਥੇਰਿਆਂ ਨੂੰ ਬੰਦੇ ਪਏ, ਮੈਂ ਤੇ ਸਾਈਕਲ ਤੇ ਆਉਂਦੇ ਤੇ ਮੇਰੇ ਹੱਥੀਂ ਪਏ ਤੇ ਮੇਰੇ ਸਭ ਕਮੀਜ਼ ਵੀ ਪਾੜ ਦਿੱਤੀ ਆ, ਬਨੈਣ।
ਤੇ ਕੀ ਖੋਇਆ?
ਝੋਲਾ ਸੀ ਉਹਦੇ ਵਿੱਚ, ਬੈਂਕ ਦੀਆਂ ਕਾਪੀਆਂ ਸੀ ਵਿੱਚ, ਵਿੱਚ ਗੈਸ ਵਾਲੀਆਂ ਕਾਪੀਆਂ ਸੀ।
ਹਾਂ, ਤੇ ਕਹਿੰਦੇ ਕੀ ਸੀ?
ਕਹਿੰਦੇ ਬਸ ਕਹਿੰਦੇ ਪੈਸੇ, ਮੈਂ ਭਰਾ ਹੈ ਹੀ ਨਹੀਂ ਪੈਸੇ, ਵੇਖ ਲਓ ਸਾਰਾ ਤਲੋਫਾ ਉਹਨਾਂ ਨੇ।
ਹੂੰ। ਹੋਰ ਕਿੰਨੂੰ ਕਿੰਨੂੰ ਪਏ ਆ? ਤਿੰਨ ਚਾਰ ਬੰਦਿਆਂ ਨੂੰ ਪਏ ਆ ਕਹਿੰਦੇ।
ਹਾਂਜੀ।
ਕਿਸੇ ਕੋਲੋਂ ਖੋਇਆ ਕੁਛ?
ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰਾ ਤੇ ਝੋਲਾ ਲੈ ਕੇ ਖੋਹ ਕੇ ਤੇ।
ਕੀ ਮੰਗ ਕਰਦੇ ਹੋ?
ਮੰਗੇ ਸਰਕਾਰ ਵੀ ਕਾਰਵਾਈ ਕਰੇ, ਸਰਕਾਰ ਬਾਰੇ ਕਾਰਵਾਈ ਕਰੇ ਇਹਨੇ ਤੇ।
ਕਰਦਾ ਗੌਰਮੈਂਟ ਨੂੰ ਸ਼ਾਬਾਸ਼ੀ ਦਿੰਦੇ ਆ, ਇਹੋ ਜਿਹੇ ਬੰਦੇ ਹੋਰ ਛੱਡੀ ਜਾਓ। ਹਾਂ ਜੀ, ਸਾਈਂ ਦਾਸ, ਸਾਬਕਾ ਮਿਊਨਿਸਪਲ ਕੌਂਸਲਰ।
ਹਾਂਜੀ।
ਮੈਂ ਸਵੇਰੇ ਸਾਡਾ ਮੰਡੀ ਦਾ ਕਾਰੋਬਾਰ ਆ, ਮੈਂ ਕੋਈ 4 ਕੁ ਵਜੇ ਨਿਕਲਿਆ ਘਰੋਂ। ਅੱਗੇ ਮੈਂ ਤੇ ITI ਮੰਦਰ ਦੇ ਅਗਲੇ ਪਾਸੇ ਬੰਦੇ ਨੇ ਕੋਲੋਂ ਲੰਮਿਆ ਪਿਆ ਸੀਗਾ, ਦੋ ਤਿੰਨ ਬੰਦੇ ਖੜੇ ਦਾਅ ਲੈ ਕੇ ਮੈਨੂੰ ਰੋਕਣ ਲੱਗੇ ਆ। ਮੈਂ ਜਦੋਂ ਲਾਗੇ ਜੀ ਆ ਗਿਆ, ਮੈਂ ਥੋੜ੍ਹਾ ਜਿਹਾ ਟੇਢਾ ਹੋ ਕੇ ਨਿਕਲ ਗਿਆ। ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਹੈ, ਜਾਂ ਪਹਿਚਾਣ ਲਿਆ ਉਹਨਾਂ ਨੇ। ਮੈਂ ਮੰਡੀ ਆਇਆ, ਇੱਥੋਂ ਮੁੰਡੇ ਭੇਜੇ ਆ ਤਿੰਨ ਚਾਰ, ਉਹਨੇ ਜਾਂਦਿਆਂ ਨੂੰ ਚੱਲ ਗਏ ਸੀ। ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਸ਼੍ਰੀ ਸਰਦਾਰੀ ਲਾਲ ਜੀ ਇੱਥੇ ਆਪਣੇ ITI ਤੋਂ, ਉਹਨੂੰ ਵੀ ਅਗਲੇ ਪਾਸੇ ਪੁਲਿਸ ਤੇ ਘੇਰ ਕੇ ਉਹਦੀ ਲੱਤ ਤੋੜਤੀ, ਹੋਇਆ ਮੈਂ ਕਿ ਐਡਮਿਟ ਆ ਹੋਸਪਿਟਲ।
ਹੋਇਆ ਵੀ ਇਹ ਕੁਛ ਉਹਨਾਂ ਕੋਲੋਂ?
ਉਹ ਹਾਂਜੀ, ਉਹਨਾਂ ਕੋਲ ਖੋਇਆ, ਉਹਨਾਂ ਦਾ ਨਹੀਂ ਮੈਨੂੰ ਪਤਾ ਹੈ। ਮੁੰਡਾ ਜਿਹੜਾ ਆਉਣ ਡਿਆ ਸੀਗਾ, ਇੱਕ ਇੱਥੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ, ਇਹਦੇ ਝੋਲੇ ਝਾਲੇ ਸੀਗੇ, ਕੋਈ ਬੈਂਕ ਦੀਆਂ ਕਾਪੀਆਂ ਕੂਪੀਆਂ ਸੀਗੀਆਂ, ਉਹ ਖੋਹ ਲਈਆਂ ਨੇ ਤੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ।
ਹਾਂ। ਹੋਰ ਕਿੰਨਿਆਂ ਨੂੰ ਪਏ ਆ?
ਬਾਕੀ ਚਾਰ ਪੰਜ ਬੰਦੇ ਹੋਰ, ਇੱਕ ਲੇਬਰ ਆ ਉਹ ਸੀਗਾ, ਇੱਕ ਮੁੰਡਾ ਸੋਹਵਾਲ ਤੋਂ ਆਉਂਦਾ, ਉਹਦੀ ਜੇਬ 'ਚ 80 ਰੁਪਈਏ ਸੀਗੇ, ਉਹ ਕੱਢ ਲਏ, ਕਹਿੰਦੇ ਜੋ ਹੈਗਾ ਕੱਢ ਦੇ ਤੂੰ। ਇਹ ਮੈਂ ਵਿੱਕੀ ਦੇ ਸੀਗਾ ਸਕੂਟੀ 'ਤੇ।
ਤੁਸੀਂ ਕਾਹਦੇ ਤੇ ਸੀ? ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ, ਕੱਲ੍ਹ ਤਿਬੜੀ ਨਹਿਰ ਤੇ ਲਗਾਤਾਰ ਵਾਰਦਾਤਾਂ ਹੋ ਰਹੀਆਂ, ਮੋਬਾਈਲ ਵੀ ਖੋਇਆ, ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਮੰਗ ਕੀ ਕਰਨੀ ਹੈ ਜੀ, ਗੌਰਮੈਂਟ ਕੋਈ ਅੰਨੀ ਤਾਂ ਹੈ ਨਹੀਂ, ਗੌਰਮੈਂਟ ਨੂੰ ਸਾਰਾ ਪਤਾ ਹੈ। ਜੇ ਇਸੇ ਤਰ੍ਹਾਂ ਗੌਰਮੈਂਟ ਚੱਲਦੀ ਰਹੇਗੀ ਤਾਂ ਆਮ ਬੰਦੇ ਦਾ ਜੀਣਾ ਇੱਥੇ ਹਰਾਮ ਹੈ। ਇਸੇ ਕਰਕੇ ਦੁਨੀਆ ਬਾਹਰ ਨੂੰ ਦੌੜੀ ਜਾਣ ਡਈ ਆ। ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ। ਕਿਸੇ ਮੋੜ ਦੇ ਉੱਤੇ ਚੱਲ ਜਾਓ, ਕੋਈ ਧੀ ਭੈਣ ਸਿਕਿਉਰ ਨਹੀਂ, ਕਿਸੇ ਦੇ ਮੋਬਾਈਲ ਖੋਹ ਲੈਂਦੇ ਆ, ਕਿਸੇ ਦਾ ਕੁਛ ਕਰਦੇ ਆ ਸ਼ਰੇਆਮ।
ਜਿੱਦਾਂ ਮੰਡੀ 'ਚ ਸਵੇਰੇ ਸਵੇਰੇ ਆਵਾਜਾਈ ਆਉਣੀ ਸ਼ੁਰੂ ਹੋ ਜਾਂਦੀ, ਲੋਕੀ ਆਉਣੇ ਸ਼ੁਰੂ ਹੋ ਜਾਂਦੇ, ਤੜਕਸਾਰ ਹਨੇਰਾ ਹੁੰਦਾ ਉਦੋਂ, ਤੇ ਲੱਗਦਾ ਨਹੀਂ ਕਿ ਇਹੋ ਜਿਹੀਆਂ ਵਾਰਦਾਤਾਂ ਮਾੜੀਆਂ ਬਹੁਤ ਜ਼ਿਆਦਾ?
ਹਾਂਜੀ, ਇਹ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ, ਇਹ ਤੇ ਜੋ ਜ਼ਿਲ੍ਹਾ ਲੈਵਲ ਦੇ ਉੱਤੇ ਪ੍ਰਸ਼ਾਸਨ ਆ ਉਹਨੂੰ ਚਾਹੀਦਾ, ਜੋ ਫੀਸਾਂ ਲੈਂਦੇ ਆ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿਸੇ ਪਰਮਾਨੈਂਟ ਡਿਊਟੀ ਲਾਈਏ, ਪੈਟਰੋਲਿੰਗ ਲਾਈਏ। ਜਦੋਂ ਸਵੇਰੇ ਬੰਦੇ ਆਉਂਦੇ ਆ, ਉਹ ਦੋ ਚਾਰ ਚੱਕਰ ਕੱਟਣ ਸਿਵਲ ਡਰੈਸ 'ਚ, ਪਤਾ ਲੱਗ ਜੇ ਵੀ ਇਹ ਬੰਦੇ ਇੱਥੇ ਵਾਕਿਆ ਹੈ ਨਹੀਂ ਗੇ, ਆਪੇ ਬੰਦੇ ਫੜੇ ਜਾਂਦੇ ਆ। ਹੁਣ ਹਾਂਜੀ, ਅਸੀਂ ਤੇ ਮੈਂ ਤੇ ਦੋ ਤਿੰਨ ਦਾਅ ਹੀ ਦੇਖੇ ਆ ਜੀ ਉਹਨਾਂ ਕੋਲ।
ਇਹ ਬੰਦਿਆਂ ਕੋਲ ਹਥਿਆਰ ਵੀ ਹੁੰਦੇ ਆ।
ਇੱਕ ਬੇਸਬਾਲ ਸੀਗਾ, ਬੇਸ ਬੈਟ ਜਿਹਾ ਫੜਿਆ ਸੀਗਾ। ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ, ਬੰਦਿਆਂ ਨੇ ਆਉਣਾ ਇੱਥੋਂ ਬੰਦ ਕਰਤਾ। ਕਾਰੋਬਾਰ ਕੀ ਕਰੀਏ ਦੱਸੋ? ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ, ਉਹ ਤੇ ਬੰਦਾ ਬਹੁਤ ਮਜਬੂਰ ਆ। ਇਹ ਤਾਂ ਹੁਣ ਗੌਰਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ। ਹੁਣ ਦੇਖੋ, ਪਿੱਛੇ ਜੀ ਅਸੀਂ ਕਿਹਾ ਸੀਗਾ, ਉਹ ਹੁਣ ਪੈਟਰੋਲੀਅਮ ਵਾਲੇ ਭੇਜਦੇ ਆ, ਪੈਟਰੋਲੀਅਮ ਵਾਲੇ ਹਾਰਨ ਮਾਰ ਕੇ ਚੱਲ ਜਾਂਦੇ ਆ, ਉਹਦਾ ਮਤਲਬ ਕੋਈ ਗੱਲ ਬਣਦੀ ਨਹੀਂ ਗੀ, ਕੋਈ ਤੁੱਕ ਨਹੀਂ ਬਣਦਾ। ਇਹ ਪਲੈਨਿੰਗ ਕਰਨਾ ਚਾਹੀਦਾ ਇਹਦੇ ਡਿਸਟ੍ਰਿਕਟ ਲੈਵਲ ਦੇ ਉੱਤੇ।
ਮੰਡੀ 'ਚ ਰੈਗੂਲਰ ਸਿਕਿਉਰਿਟੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਪਲੈਨਿੰਗ ਕਰਨਾ ਚਾਹੀਦਾ, ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨਾ ਕਿ ਸਿਕਿਉਰਿਟੀ ਦੇ ਬੰਦੇ ਆ, ਤੇ ਇਹ ਨੱਥ ਪਾਉਣੀ ਚਾਹੀਦੀ ਹੈ ਜੀ। ਆਪਾਂ ਤਾਂ ਬੇਨਤੀ ਕਰਨੇ ਹਾਂ ਇਸ ਚੀਜ਼ ਨੂੰ, ਅੱਜ ਸਾਡੇ ਲੱਗੀਆਂ, ਕੱਲ੍ਹ ਕਿਸੇ ਦੇ ਲੱਗਣਗੀਆਂ, ਇਹ ਤੇ ਔਖਾ ਕੰਮ।